ਸਾਨੂੰ ਮਾਰ ਕੇ ਪਿੰਡ ਨੂੰ ਤਾਂ ਬੇਸ਼ੱਕ ਫੈਕਟਰੀ ਲਾ ਸਕਦੇ, ਨਹੀਂ ਇਹ ਲੱਗਣ ਨਹੀਂ ਦੇਵਾਂਗੇ।
ਸਾਡਾ ਤਾਂ ਜਿਹੜਾ ਪਿੰਡ ਹੈ, ਪਹਿਲਾਂ ਹੀ ਬਿਮਾਰੀਆਂ ਦੇ ਨਾਲ ਬੜਾ ਘਿਰਿਆ ਹੋਇਆ। ਜੇ ਸਾਡੇ ਨਾਲ ਇਹ ਧੱਕਾ ਹੋਇਆ ਤਾਂ ਅਸੀਂ ਧੱਕਾ ਕਰਾਂਗੇ, ਸਾਡੀਆਂ ਚਾਹੇ ਲਾਸ਼ਾਂ ਵਿਕ ਜਾਣ, ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ।
ਸਾਨੂੰ ਸਕਿਨ ਪ੍ਰੋਬਲਮ ਹੋ ਰਹੀ ਹੈ, ਕੈਂਸਰ ਹੋਊਗਾ, ਸਾਹ ਲੈਣ 'ਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਸਾਡੇ ਖੇਤ ਦੇ ਬਿਲਕੁਲ ਨਾਲ ਲੱਗਦਾ ਹੁਣ ਫੈਕਟਰੀ ਆ, ਦੁੱਲਾ ਫੈਕਟਰੀ, ਤੇ ਬਾਕੀ ਰਹਿੰਦੀ ਖੁੰਦੀ ਹੋਰ ਫੈਕਟਰੀਜ਼ ਨੇ ਬਹੁਤ ਜ਼ਿਆਦਾ ਪ੍ਰਭਾਵ ਪਾ ਰਹੀਆਂ ਨੇ ਮਾੜਾ।
ਅੱਜ ਤਾਂ ਸਾਲ ਦੇ ਵਿੱਚ ਪੰਦਰਾਂ ਦਿਨ ਪਰਾਲੀ ਨੂੰ ਅੱਗ ਲਾਉਣੀ ਹੁੰਦੀ ਹੈ ਤੇ ਬਾਨਵੇਂ ਪਰਸੈਂਟ ਸਰਕਾਰ ਕਰਦੀ ਹੈ ਤੇ ਅਸੀਂ ਅੱਠ ਪਰਸੈਂਟ ਕਰਦੇ ਹਾਂ। ਸਾਡੇ ਤਾਂ ਹੋਰ ਫੈਕਟਰੀਆਂ ਥੋਪੀਆਂ ਜਾ ਰਹੀਆਂ, ਜਿਵੇਂ ਸਾਡੇ ਪਹਿਲਾਂ ਥਰਮਲ ਪਲਾਂਟ ਹੈ ਬਰਨਾਵਾਲੀ, ਇਹਨੇ ਸਾਨੂੰ ਜੀਣਾ ਦੁੱਭਰ ਕਰ ਛੱਡਿਆ। ਸਾਡੀਆਂ ਫਸਲਾਂ ਦੇ ਉੱਤੇ ਇਹ ਦਿਖਦਾ, ਜੇ ਤਾਂ ਮੀਂਹ ਪੈ ਜਾਂਦਾ ਫਿਰ ਤਾਂ ਫਸਲ ਹੋ ਜਾਂਦੀ ਹੈ, ਨਹੀਂ ਫਸਲ ਮਰ ਜਾਂਦੀ ਹੈ।
ਕਿਸਾਨ ਅੱਗ ਲਾਉਂਦੇ ਆ ਜਦੋਂ ਕਿ ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਹੁੰਦੀ, ਤਾਂ ਉਹ ਉਹਨਾਂ ਨੂੰ ਲੱਗ ਰਿਹਾ ਹੁੰਦਾ ਵੀ ਪ੍ਰਦੂਸ਼ਣ ਆ, ਤੇ ਜਦੋਂ ਹੁਣ ਫੈਕਟਰੀਆਂ ਇੰਨੀ ਜ਼ਿਆਦਾ ਪ੍ਰਦੂ- ਪ੍ਰਦੂਸ਼ਣ ਕਰ ਰਹੀਆਂ, ਇੰਨਾ ਜ਼ਿਆਦਾ ਪੋਲੂਸ਼ਨ ਹੋ ਰਿਹਾ, ਤਾਂ ਉਹਨਾਂ ਨੂੰ ਦਿਖ ਨਹੀਂ ਰਿਹਾ।
ਸਾਡਾ ਪਿੰਡ ਤਲਵੰਡੀ ਅਕਲੀਆ ਮਾਨਸਾ ਰੋਡ 'ਤੇ ਸਥਿਤ ਹੈ। ਸਾਡੀਆਂ ਪਹਿਲੀ ਜ਼ਮੀਨਾਂ ਥਰਮਲ ਪਾਵਰ ਪਲਾਂਟ 'ਚ ਬਹੁਤ ਅਕਵਾਇਰ ਹੋ ਚੁੱਕੀਆਂ। ਹੁਣ ਜੇ ਸੀਮਿੰਟ ਫੈਕਟਰੀ ਵੀ ਲੱਗੇਗੀ, ਸਾਡੀਆਂ ਫਸਲਾਂ ਦੇ ਨਾਲ ਨਾਲ ਸਾਡੀਆਂ ਨਸਲਾਂ ਵੀ ਤਬਾਹ ਹੋਣਗੀਆਂ। ਸੀਮਿੰਟ ਫੈਕਟਰੀ ਦੇ ਬਹੁਤ ਜ਼ਿਆਦਾ ਮਾੜੇ ਪ੍ਰਭਾਵ ਨੇ। ਸਾਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪਵੇਗਾ। ਅੱਜ ਵੀ ਜੇ ਪੀ ਜੀ ਆਈ ਗੇੜਾ ਮਾਰਦੇ ਹਾਂ, ਸਭ ਤੋਂ ਵੱਧ ਅਸੀਂ ਆਪਦੇ ਪਿੰਡ ਦੇ ਬੰਦੇ ਉੱਥੇ ਦੇਖਦੇ ਹਾਂ। ਸਾਡੇ ਪਿੰਡ 'ਚ ਪਹਿਲੀ ਕੈਂਸਰ, ਅਸਥਮਾ, ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਵੱਡੇ ਪੱਧਰ 'ਤੇ ਫੈਲ ਚੁੱਕੀਆਂ ਨੇ। ਸਾਡੀ ਸਰਕਾਰ ਨੂੰ ਅਪੀਲ ਹੈ ਕਿ ਇਹ ਫੈਕਟਰੀ ਇੱਥੇ ਹਰਗਿਜ਼ ਨਾ ਲੱਗਣ ਦਿੱਤੀ ਜਾਵੇ।
ਦੇਖੋ ਜੀ, ਸਭ ਤੋਂ ਪਹਿਲਾਂ ਫੈਕਟਰੀ ਸਾਡਾ ਪਾਣੀ ਖਰਾਬ ਕਰੇਗੀ, ਸਾਡੇ ਪਾਣੀ ਨੂੰ ਖਰਾਬ ਕਰੇਗੀ, ਸਾਡੀ ਜ਼ਮੀਨਾਂ ਰੋਕੇਗੀ, ਸਾਡੀ ਸਿਹਤ 'ਤੇ ਪ੍ਰਭਾਵ ਪਏਗਾ, ਸਾਡੇ ਲੋਕ ਬਿਮਾਰ ਹੋਣਗੇ, ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਸਭ ਚੀਜ਼ਾਂ ਦਾ ਸਾਹਮਣਾ ਕਰਨਗੀਆਂ।
ਸਿਹਤ 'ਤੇ ਹੀ ਪ੍ਰਭਾਵ ਪੈਂਦਾ ਜੀ।
ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ, ਕੋਈ ਫਸਲ ਨਹੀਂ ਹੋਏਗੀ, ਸਭ ਸਾ ਮਤਲਬ ਹਰ ਨੁਕਸ ਕੁਛ ਉਸ ਫੈਕਟਰੀ ਦਾ ਸਾਨੂੰ ਕੋਈ ਵੀ ਲਾਭ ਨਹੀਂ ਹੋਏਗਾ, ਸਭ ਨੁਕਸਾਨ ਹੀ ਹੋਣਗੇ।
ਬਾਕੀ ਹੋਰ ਫਸਲ ਵੀ ਨਹੀਂ ਹੋਣੀ ਨਾ ਆਲੇ ਦੁਆਲੇ।
ਇੱਕ ਜਿਹੜਾ ਥਰਮਲ ਬਣਾ ਵਾਲੀ ਲੱਗਿਆ ਹੋਇਆ ਆ, ਉਹਦੇ ਨਾਲ ਕੀ ਕੀ ਨੁਕਸਾਨ ਹੁੰਦਾ?
ਉਸ ਥਰਮਲ ਪਾਵਰ ਪਲਾਂਟ, ਦੇਖੋ, ਜਿਹੜੀ ਇੱਥੋਂ ਦੀ ਰੇਲ ਗੱਡੀ ਲੰਘਦੀ ਹੈ, ਸਭ ਤੋਂ ਪਹਿਲਾਂ ਸਾਡੀਆਂ ਜ਼ਮੀਨਾਂ ਉਸ ਰੇਲ ਗੱਡੀ ਦੀ ਲਾਈਨ ਨੇ ਰੋਕੀਆਂ।
ਰਾਤ ਤਾਂ ਡਿੱਗਦੀ ਡਿੱਗਦੀ ਹਾਂ।
ਫਿਰ ਉਸ ਤੋਂ ਬਾਅਦ ਥਰਮਲ ਪਾਵਰ ਪਲਾਂਟ ਬਣਿਆ, ਜਿਸ ਦੇ ਵਿੱਚ ਜਦੋਂ ਬਿਜਲੀ ਬਣਦੀ ਹੈ ਤਾਂ ਇੰਨਾ ਕੁ ਜ਼ਿਆਦਾ ਧੂੰਆਂ ਨਿਕਲਦਾ ਦਿਨ ਰਾਤ, ਜੋ ਕਿ ਸਾਡਾ ਜਿਉਣਾ ਉਸ ਉਸ ਧੂੰਏਂ ਨੇ ਮੁਸ਼ਕਿਲ ਕਰ ਰੱਖਿਆ।
ਤੇ ਸਿਰਫ ਸਰ ਉਹੀ ਜ਼ਮੀਨ ਨਹੀਂ ਜੋ ਫੈਕਟਰੀ ਲਊਗੀ ਜਾਂ ਰੇਲਵੇ ਲਾਈਨ ਨੇ ਰੋਕ ਰਹੀ ਆ, ਇਨਫੈਕਟ ਜਿਹੜੀਆਂ ਆਸੇ-ਪਾਸੇ ਹੋਰ ਜ਼ਮੀਨਾਂ ਨੇ ਉੱਥੇ ਵੀ ਫਸਲਾਂ ਬਹੁਤ ਇਫੈਕਟ ਹੁੰਦੀਆਂ ਨੇ, ਚੰਗੀ ਤਰ੍ਹਾਂ ਕੋਈ ਫਸਲ ਨਹੀਂ ਹੋ ਰਹੀ ਕਿਉਂਕਿ ਪ੍ਰਦੂਸ਼ਣ ਹੀ ਬਹੁਤ ਜ਼ਿਆਦਾ ਆ ਤੇ ਸਾਹ ਲੈਣ 'ਚ ਤਾਂ ਦਿੱਕਤ ਆਉਂਦੀ ਹੀ ਆਉਂਦੀ ਹੈ। ਦੇਖੋ, ਇਹਦੇ ਬਹੁਤ ਸਾਰੇ ਮਾੜੇ ਪ੍ਰਭਾਵ ਆ। ਫਸਟ ਆਫ ਆਲ ਤਾਂ ਜਿਹੜੀ ਜ਼ਮੀਨ ਇਹ ਰੋਕ ਰਹੇ ਆ, ਜਿਵੇਂ ਹੁਣ ਰੇਲਵੇ ਲਾਈਨ ਦੇ ਵਿੱਚ ਰੁਕੀਆਂ ਨੇ, ਹੋਰ ਵੀ ਬਹੁਤ ਸਾਰੀਆਂ ਫੈਕਟਰੀਆਂ ਨੇ, ਪਾਵਰ ਪਲਾਂਟ ਹੈ, ਸਿਰਫ ਉਹੀ ਜ਼ਮੀਨਾਂ ਨਹੀਂ ਰੋਕੀਆਂ ਜਾ ਰਹੀਆਂ, ਜਿਹੜੀਆਂ ਆਸੇ-ਪਾਸੇ ਜ਼ਮੀਨਾਂ ਨੇ ਉਹ ਵੀ ਬਹੁਤ ਜ਼ਿਆਦਾ ਇਫੈਕਟ ਹੋ ਰਹੀਆਂ ਨੇ, ਕਿਉਂਕਿ ਕਿਤੇ ਵੀ ਜ਼ਿਆਦਾ ਜਦੋਂ ਇੰਨਾ ਜ਼ਿਆਦਾ ਪ੍ਰਦੂਸ਼ਣ ਹੋਊਗਾ ਤਾਂ ਆਸੇ-ਪਾਸੇ ਕ- ਫਸਲ ਜ਼ਿਆਦਾ ਵਧੀਆ ਨਹੀਂ ਹੋਊਗੀ। ਤੇ ਬਾਕੀ ਗੱਲ, ਪਹਿਲਾਂ ਜਿਹੜਾ ਲੋਕ ਹੁੰਦੇ ਸੀ ਖੇਤਾਂ ਖੇਤਾਂ ਦੇ ਵਿੱਚ ਜਾ ਰਹੇ ਹੁੰਦੇ ਸੀ ਵੀ ਜ਼ਿਆਦਾ ਵਧੀਆ ਮੌਸਮ ਆ, ਕਿਸਾਨ ਖੇਤਾਂ ਦੇ ਵਿੱਚ ਜਾ ਕੇ ਬੈਠਦੇ ਦੁਪਹਿਰੇ। ਅੱਜ ਕੱਲ੍ਹ ਮੌਸਮ ਇਹ ਹੈ ਕਿ ਸਾਡੇ ਘਰ ਦੇ ਖੁਦ ਦੇ ਮਤਲਬ ਖੁਦ ਹੁਣ ਖੇਤੋਂ ਘਰੇ ਆ ਰਹੇ ਆ ਵੀ ਸਾਹ ਲੈਣ 'ਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਸਾਡੇ ਖੇਤ ਦੇ ਬਿਲਕੁਲ ਨਾਲ ਲੱਗਦਾ ਹੁਣ ਫੈਕਟਰੀ ਆ, ਦੁੱਲਾ ਫੈਕਟਰੀ, ਤੇ ਬਾਕੀ ਰਹਿੰਦੀ ਖੁੰਦੀ ਹੋਰ ਫੈਕਟਰੀਜ਼ ਨੇ, ਬਹੁਤ ਜ਼ਿਆਦਾ ਪ੍ਰਭਾਵ ਪਾ ਰਹੀਆਂ ਨੇ ਮਾੜਾ।
ਕੀ ਮੰਨਦੇ ਹੋ, ਉਹੀ ਸਰਕਾਰਾਂ ਨੇ ਜਿਹੜੀਆਂ ਕਹਿੰਦੀਆਂ ਸੀ ਕਿ ਪਰਾਲੀ ਨੂੰ ਜਦੋਂ ਧੂੰਆਂ ਅ, ਅੱਗ ਲੱਗਦੀ ਆ ਤਾਂ ਧੂੰਆਂ ਦਿੱਲੀ ਤੱਕ ਜਾਂਦਾ।
ਪਰਾਲੀ ਦਾ ਧੂੰਆਂ, ਹਾਂ, ਮਾੜੀ ਜਿਹੀ ਪਰਾਲੀ ਦਾ ਧੂੰਆਂ।
ਹਾਂਜੀ, ਤੇ ਫਿਰ ਇਹ ਤਾਂ ਸਿਰਫ ਇਹੀ ਕਹਿ ਸਕਦੇ ਹਾਂ ਵੀ ਸਿਰਫ ਕਿਸਾਨਾਂ ਦੇ ਹੀ ਸਰਕਾਰ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਦੁਸ਼ਮਣ ਬਣੀ ਹੋਈ ਆ, ਕਿਉਂਕਿ ਹਰੇਕ ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਨੂੰ ਸਿਰਫ ਕਿਸਾਨਾਂ ਦੀ ਗਲਤੀ ਦਿਸਦੀ ਆ। ਜਦੋਂ ਕਿਸਾਨ ਅੱਗ ਲਾਉਂਦੇ ਆ, ਜਦੋਂ ਕਿ ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਹੁੰਦੀ, ਤਾਂ ਉਹ ਉਹਨਾਂ ਨੂੰ ਲੱਗ ਰਿਹਾ ਹੁੰਦਾ ਵੀ ਪ੍ਰਦੂਸ਼ਣ ਆ। ਤੇ ਜਦੋਂ ਹੁਣ ਫੈਕਟਰੀਆਂ ਇੰਨੀ ਜ਼ਿਆਦਾ ਪ੍ਰਦੂ- ਪ੍ਰਦੂਸ਼ਣ ਕਰ ਰਹੀਆਂ, ਇੰਨਾ ਜ਼ਿਆਦਾ ਪੋਲੂਸ਼ਨ ਹੋ ਰਿਹਾ, ਤਾਂ ਉਹਨਾਂ ਨੂੰ ਦਿਖ ਨਹੀਂ ਰਿਹਾ। ਤੇ ਇੱਥੋਂ ਤੱਕ ਕਿ ਆਸੇ ਪਾਸੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ, ਸਾਨੂੰ ਸਕਿਨ ਪ੍ਰੋਬਲਮ ਹੋ ਰਹੀ ਆ, ਕੈਂਸਰ ਹੋਊਗਾ, ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੋਣਗੇ ਇਸ ਕੰਮ।
ਜੇ ਬਾਈ ਚਾਂਸ ਦੁਬਾਰਾ ਧੱਕੇ ਨਾਲ ਜੇ ਲਾਈ ਜਾਂਦੀ ਫੈਕਟਰੀ, ਫਿਰ ਕੀ ਕਰਨਗੇ?
ਜੇ ਅੱਜ ਦਿਖ ਰਿਹਾ ਸਾਡੇ ਪਿੰਡ ਦਾ ਪੂਰਾ ਗ੍ਰਾਮ ਸਭਾ ਹੋ ਹੋ ਰਹੀ ਹੈ ਅੱਜ, ਪੂਰਾ ਪਿੰਡ ਇੱਥੇ ਇਕੱਠਾ, ਤੇ ਨਾਲ ਦੇ ਪਿੰਡ ਵੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ, ਤੇ ਇੱਥੇ ਫੈਕਟਰੀ ਕਿਸੇ ਵੀ ਹਾਲਤ 'ਚ ਨਹੀਂ ਲੱਗਣ ਦੇਣੀ।
ਇਹਦੇ ਤੇ ਇਹੀ ਹੈ, ਅਸੀਂ ਤਾਂ ਧੂੰਆਂ ਧੂੰਆਂ ਤਾਂ ਜ਼ਿਆਦਾ ਕਰਦੇ ਸਰਕਾਰੀ ਬਾਨਵੇਂ ਪਰਸੈਂਟ ਕਰਦੇ ਹਾਂ, ਕਿਸਾਨ ਤਾਂ ਅਸੀਂ ਅੱਠ ਪਰਸੈਂਟ ਧੂੰਆਂ ਕਰਦੇ ਹਾਂ, ਫੈਕਟਰੀਆਂ ਦੇ ਧੂੰਆਂ ਜ਼ਿਆਦਾ ਹੈ। ਅਸੀਂ ਤਾਂ ਸਾਲ ਦੇ ਵਿੱਚ ਪੰਦਰਾਂ ਦਿਨ ਪਰਾਲੀ ਨੂੰ ਅੱਗ ਲਾਉਣੀ ਹੁੰਦੀ ਹੈ ਤੇ ਬਾਨਵੇਂ ਪਰਸੈਂਟ ਸਰਕਾਰ ਕਰਦੀ ਹੈ ਤੇ ਅਸੀਂ ਅੱਠ ਪਰਸੈਂਟ ਕਰਦੇ ਹਾਂ। ਸਾਡੇ ਤਾਂ ਹੋਰ ਫੈਕਟਰੀਆਂ ਥੋਪੀਆਂ ਜਾ ਰਹੀਆਂ, ਜਿਵੇਂ ਸਾਡੇ ਪਹਿਲਾਂ ਥਰਮਲ ਪਲਾਂਟ ਹੈ ਬਣਾ ਵਾਲੀ, ਇਹਨੇ ਸਾਨੂੰ ਜੀਣਾ ਦੁੱਭਰ ਕਰ ਛੱਡਿਆ। ਸਾਡੀਆਂ ਫਸਲਾਂ ਦੇ ਉੱਤੇ ਇਹ ਡਿੱਗਦਾ, ਜੇ ਤਾਂ ਮੀਂਹ ਪੈ ਜਾਂਦਾ ਫਿਰ ਤਾਂ ਫਸਲ ਹੋ ਜਾਂਦੀ ਹੈ, ਨਹੀਂ ਫਸਲ ਮਰ ਜਾਂਦੀ ਹੈ। ਇਸ ਕਰਕੇ ਇੱਕ ਫੈਕਟਰੀ ਦੇ ਨਾਲ ਹੋਰ ਗੁੱਲੇ ਗੱਲੇ ਦੀ ਲਾ ਛੱਡੀ ਹੈ। ਹੁਣ ਸਾਡੇ ਸੀਮੈਂਟ ਵਾਲੀ ਫੈਕਟਰੀ ਇਸ ਪਾਸੇ ਲਾ ਰਹੇ ਹੈ, ਇਸ ਪਾਸੇ ਰੋਜ਼ ਦੀ ਹਵਾ ਆਉਂਦੀ ਹੈ, ਸਾਡੇ ਪਿੰਡ ਦੇ ਉੱਤੇ ਡਿੱਗੂ ਸਾਰੀ ਇਹ। ਪਰ ਅਸੀਂ ਕਿਸੇ ਵੀ ਹਾਲਤ ਤੇ ਇਹਨੂੰ ਲੱਗਣ ਨਹੀਂ ਦੇਵਾਂਗੇ। ਸਾਨੂੰ ਮਾਰ ਕੇ ਪਿੰਡ ਨੂੰ ਤਾਂ ਬੇਸ਼ੱਕ ਫੈਕਟਰੀ ਲਾ ਸਕਦੇ, ਨਹੀਂ ਇਹ ਲੱਗਣ ਨਹੀਂ ਦੇਵਾਂਗੇ।
ਕਿੰਨੀ ਕੁ ਜ਼ਮੀਨ ਇਸ ਫੈਕਟਰੀ ਦੇ ਵਿੱਚ ਐਕਵਾਇਰ ਹੋ ਰਹੀ ਹੈ?
ਅਕਵਾਇਰ ਨਹੀਂ ਕਰਾਈ ਇਹਨਾਂ ਨੇ, ਰਜਿਸਟਰੀ ਕਰਾਈ ਹੋਈ ਹੈ।
ਮੁੱਲ ਖਰੀਦ ਰੱਖੀ ਹੈ ਜੀ ਪੰਜਾਹ ਸੱਠ ਕਿੱਲੇ।
ਇਹਨਾਂ ਨੇ ਪੰਤਾਲੀ ਛਿਆਲੀ ਕਿੱਲੇ ਮੁੱਲ ਖਰੀਦ ਛੱਡੇ। ਇੱਕ ਜੋਗੇ ਦਾ ਡਾਕਟਰ ਸੀਗਾ, ਉਹਦੀ ਜ਼ਮੀਨ ਲੈਤੀ ਹੋਈ ਸੀ, ਉਹ ਵੇਚ ਕੇ ਕੈਨੇਡਾ ਵਗ ਗਿਆ। ਉਹ ਉਹ ਤਾਂ ਵਗ ਗਿਆ, ਇੱਥੇ ਪ੍ਰਦੂਸ਼ਣ ਸਾਡੇ ਪਿੰਡ ਦੇ ਹੋਊਗਾ ਜਾਂ ਸਾਡਾ ਪਿੰਡ ਗੁਆਂਢੀ ਪਿੰਡ ਉਨਤਾਲੀ ਹੈ, ਮਾਖਾ ਪਿੰਡ ਹੈ ਕੋਲੇ, ਦਲੀ ਵਾਲੀ ਪਿੰਡ ਹੈ। ਇਸ ਪ੍ਰਦੂਸ਼ਣ ਦਾ ਸਾਨੂੰ ਇਹ ਕਰ ਗਿਆ, ਉਹ ਪੈਸੇ ਲੈ ਕੇ ਸਾਰੇ ਕੰਪਨੀ ਤੋਂ ਉਹ ਕੈਨੇਡਾ ਵਗ ਗਿਆ। ਤੇ ਇਸ ਨੂੰ ਰਕਬਾ ਇਹ ਉਨਤਾਲੀ ਪਿੰਡ ਦਾ ਸੀਗਾ ਕਰਮਗੜ੍ਹ ਦਾ, ਤੇ ਸਾਡੇ ਪਿੰਡੋਂ ਰੇਲਵੇ ਦੇ ਨਾਲ ਵੱਡੇ ਰੋਡ ਤੋਂ ਤਲਵੰਡੀ ਸਾਬੋ ਰੋਡ ਤੋਂ ਚੌੜੀ ਸੜਕ ਕੱਢਣ ਨੂੰ ਕਹਿੰਦੇ, ਦੋ ਕਿੱਲੇ ਚੌੜੀ ਡਿਵਾਈਡਰ ਵਾਲੀ, ਮਤਲਬ ਦੋ ਜਾਣ ਲਈ ਦੋ ਆਉਣ ਲਈ। ਇਸ ਕਰਕੇ ਉਹ ਵੀ ਸਾਡਾ ਨੁਕਸਾਨ ਹੋਊਗਾ, ਕਿਉਂਕਿ ਸਾਡਾ ਚਾਰ ਸੌ ਪੰਜ ਸੌ ਕਿੱਲਾ ਗਾਹਾਂ ਪਾਣੀ ਦਾ, ਪਾਣੀ ਨਹੀਂ ਜਾਂਦਾ ਉੱਥੇ ਜੋ ਸੜਕਾਂ ਵਿਛਾਤੀਆਂ। ਇਸ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਹੈ। ਪਰ ਅਸੀਂ ਹੁਣ ਮਰਦੇ ਦਮ ਤੱਕ ਲੜਾਂਗੇ ਇਹਨਾਂ ਨਾਲ, ਫੈਕਟਰੀ ਨਹੀਂ ਲੱਗਣ ਦੇਵਾਂਗੇ।
ਅਸੀਂ ਤਾਂ ਜੀ ਜਿੱਦੇ ਤੋਂ ਇੱਥੇ ਪਹਿਲਾਂ ਪਾਵਰ ਪਲਾਂਟ ਲੱਗਿਆ ਤਲਵੰਡੀ ਸਾਬੋ ਲਿਮਟਿਡ, ਤਲਵੰਡੀ ਸਾਬੋ ਮਾਨਸਾ ਰੋਡ ਤੇ ਸਥਿਤ, ਸਾਡੇ ਪਿੰਡ ਤੋਂ ਸਿਰਫ ਕਿਲੋਮੀਟਰ ਪੂਰਾ ਹੈ ਨਹੀਂ, ਕਿਲੋਮੀਟਰ ਤੋਂ ਘੱਟ ਹੈ। ਉਹਦੇ ਨਾਲ ਹੀ ਇੱਕ ਪਹਿਲਾਂ ਫੈਕਟਰੀ ਲੱਗੀ, ਅਸੀਂ ਤਾਂ ਉਸ ਦਾ ਬੜਾ ਤਾਪ ਹੰਢਾ ਸਕਿਆ, ਕਿਉਂਕਿ ਸਾਡੇ ਤੇ ਰਾਖ ਹੈ ਜਿਹੜੀ ਦਿਨ ਰਾਤ ਡਿੱਗਦੀ ਹੈ। ਸਾਨੂੰ ਪਤਾ ਤਾਂ ਲੱਗਦਾ ਜਦੋਂ ਅਸੀਂ ਰਾਤ ਨੂੰ ਖੇਤਾਂ ਦੇ ਵਿੱਚ ਪਾਣੀ ਲਾਉਣ ਜਾਂਦੇ ਹਾਂ, ਸਾਡੇ ਜਿਹੜੇ ਦਿਨੇ ਤਾਂ ਉਹ ਘੱਟ ਛੱਡਦੇ ਆ, ਰਾਤ ਨੂੰ ਉਹ ਰਾਖ ਹੈ ਜਿਹੜੀ ਵੱਧ ਛੱਡਦੇ ਆ। ਦਿਨੇ ਵੀ ਪਤਾ ਤਾਂ ਲੱਗਦਾ, ਪਰ ਰਾਤ ਨੂੰ ਵੱਧ ਲੱਗਦਾ ਜਦੋਂ ਸਾਡੇ ਕੱਪੜੇ ਪਾਏ ਹੁੰਦੇ ਆ, ਸਿਆਲ ਦੇ ਵਿੱਚ ਕੋਈ ਕੱਪੜਾ ਲਿਆ ਹੁੰਦਾ, ਉਹ ਸਾਡਾ ਕਾਲਸ ਦੇ ਨਾਲ ਕਾਲਾ ਹੋ ਜਾਂਦਾ ਤੇ ਸਾਨੂੰ ਭੈੜੀਆਂ ਭੈੜੀਆਂ ਬਿਮਾਰੀਆਂ। ਸਾਡੇ ਪਿੰਡ ਦੇ ਤੁਸੀਂ ਟੈਸਟ ਕਰਾ ਸਕਦੇ ਆ ਸਰਕਾਰ, ਇੱਥੇ ਕੈਂਸਰ ਦੇ ਮਰੀਜ਼ ਇੰਨੇ ਨੇ, ਜਾਣੀ ਹੋਰ ਲਵੇ ਲਾਉਣੇ ਨਾਲੋਂ ਵੱਧ ਹੋਣਗੇ।
ਦੂਸਰਾ ਤੁਸੀਂ ਐਂ ਲਾ ਲਓ, ਹੁਣ ਜਦੋਂ ਸਾਡੇ ਲਵੇ ਫੈਕਟਰੀ ਲੱਗ ਗਈ, ਸਾਡਾ ਪਿੰਡ ਜਿੱਥੇ ਫੈਕਟਰੀ ਲੱਗਣ ਨੂੰ ਕਹਿੰਦੇ, ਜਿਹੜੀ ਜ਼ਮੀਨ ਹੈ ਜੋਗਲਿਆ ਡਾਕਟਰ ਦੀ ਚਾਲੀ ਪੰਤਾਲੀ ਕਿੱਲੇ ਉਹਨੇ ਪਹਿਲਾਂ ਲਈ ਸੀ, ਉਹ ਇੱਥੇ ਵੱਸਦਾ ਨਹੀਂ, ਰਹਿੰਦਾ ਨਹੀਂ। ਉਹਦਾ ਜਿਹੜਾ ਪਰਿਵਾਰ ਹੈ ਉਹ ਸਾਰਾ ਕੈਨੇਡਾ ਦੇ ਵਿੱਚ, ਉਹ ਜ਼ਮੀਨ ਵੇਚ ਕੇ ਕੈਨੇਡਾ ਚਲਿਆ ਗਿਆ ਤੇ ਜਿਹੜਾ ਤਾਪ ਹੰਢਾਉਣਗੇ ਸਾਡੇ ਇੱਥੋਂ ਨਗਰ ਨਾਲ ਸਾਡੇ ਕਰਮਗੜ੍ਹ ਉਨਤਾਲੀ ਹੈ। ਸਾਡਾ ਪਿੰਡ ਆ ਜਿਹੜਾ ਫੈਕਟਰੀ ਦੇ ਬਿਲਕੁਲ ਹੁਣ ਜਮੀ ਨਾਲ ਹੈ। ਜਿਹੜਾ ਥਰਮਲ ਪਲਾਂਟ ਸੀ ਉਹ ਤਾਂ ਕਿਲੋਮੀਟਰ ਦੂਰ ਹੈ। ਇਹ ਜਿਹੜੀ ਇਹ ਜਿਹੜੀ ਫੈਕਟਰੀ ਉਹ ਤਾਂ ਅੱਧਾ ਕਿਲੋਮੀਟਰ ਤੋਂ ਵੀ ਨੇੜੇ ਆ। ਸਾਡੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਬਹੁਤ ਦਿੱਕਤ ਆਉਣਗੀਆਂ। ਅਸੀਂ ਸਰਕਾਰ ਨੂੰ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਵੀ ਇਹਨੂੰ ਕਿਸੇ ਹਾਲਤ ਦੇ ਵਿੱਚ ਸਰਕਾਰ ਆ ਜਿਹੜੀ ਲੱਗਣ ਨਾ ਦੇਵੇ, ਕਿਉਂਕਿ ਵੱਡੇ ਵੱਡੇ ਵਾਅਦੇ ਕਰਦੇ ਹੋ ਤੁਸੀਂ, ਪਹਿਲਾਂ ਲੈ ਜਾਂਦੇ ਹੋ। ਪਹਿਲਾਂ ਸਾਡੇ ਅਨਪੜ੍ਹ ਲੋਕ ਸੀ ਵਿਚਾਰੇ, ਬਜ਼ੁਰਗ ਸੀ, ਉਹਨਾਂ ਨੂੰ ਤੁਸੀਂ ਭੋਲ ਲੈਂਦੇ ਸੀ। ਹੁਣ ਮੀਡੀਆ ਯੁੱਗ ਹੈ, ਪੜ੍ਹੇ ਲਿਖੇ ਸਾਡੇ ਨੌਜਵਾਨ ਨੇ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਜੇ ਸਰਕਾਰ ਸਾਡੇ ਨਾਲ ਧੱਕਾ ਕਰੂ, ਅਸੀਂ ਕਿਸੇ ਵੀ ਕੀਮਤ ਤੇ, ਸਾਨੂੰ ਚਾਹੇ ਕਿੱਥੋਂ ਤੱਕ ਕੁਛ ਵੀ ਸਾਡਾ ਲੱਗ ਜੇ, ਅਸੀਂ ਫੈਕਟਰੀ ਨਹੀਂ ਲੱਗਣ ਦਿੰਦੇ। ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਤਾਂ ਜਿਹੜਾ ਪਿੰਡ ਹੈ ਪਹਿਲਾਂ ਹੀ ਬਿਮਾਰੀਆਂ ਦੇ ਨਾਲ ਬੜਾ ਘਿਰਿਆ ਹੋਇਆ। ਇਹ ਜਿੱਥੇ ਫੈਕਟਰੀ ਲੱਗਣੀ ਹੈ ਉਹਦੇ ਨਾਲ ਹੀ ਸਿਰਫ ਅੱਧਾ ਕਿਲੋਮੀਟਰ ਤੇ ਇਤਿਹਾਸੀ ਗੁਰੂ ਘਰ ਹੈਗਾ ਦਲੀਏ ਵਾਲੀ ਸਾਹਿਬ ਦਾ, ਜਿੱਥੇ ਦਸਵੇਂ ਪਾਤਸ਼ਾਹ ਜੀ ਆਏ ਆ। ਉੱਥੇ ਸੰਗਤ ਦਾ ਰੋਜ਼ ਹਜ਼ਾਰਾਂ ਲੋਕ ਆਉਂਦੇ ਜਾਂਦੇ ਨੇ। ਇਹਦੇ ਬਹੁਤ ਮਾੜੇ ਰਿਜ਼ਲਟ ਆਉਣਗੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਡੇ ਪਿੰਡ ਵਿੱਚ ਨਾ ਲੱਗਣ ਦਿੱਤੀ ਜਾਵੇ। ਜੇ ਸਾਡੇ ਨਾਲ ਇਹ ਧੱਕਾ ਹੋਇਆ ਤਾਂ ਅਸੀਂ ਧੱਕਾ ਕਰਾਂਗੇ, ਸਾਡੀਆਂ ਚਾਹੇ ਲਾਸ਼ਾਂ ਵਿਕ ਜਾਣ, ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ ਨਗਰ ਤਲਵੰਡੀ ਅਕਲੀਆ। ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ, ਬੇਨਤੀ ਸਾਡੀ ਪ੍ਰਵਾਨ ਕਰੇ।